ਇਸ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਸੱਦੀ ਪ੍ਰੈਸ ਮਿਲਣੀ ਦੇ ਵਿੱਚ ਵੱਖ-ਵੱਖ ਅਦਾਰਿਆਂ ਤੋਂ ਆਏ ਸਾਰੇ ਹੀ ਪੱਤਰਕਾਰ ਸਾਹਿਬਾਨ, ਸਾਥੀਆਂ ਦਾ ਮੈਂ ਸਭ ਤੋਂ ਪਹਿਲਾਂ ਜੀ ਆਇਆਂ, ਖੁਸ਼ਾਮਦੀਦ ਆਖਦਾ। ਅੱਜ ਦੀ ਇਸ ਪ੍ਰੈਸ ਮਿਲਣੀ ਦੇ ਵਿੱਚ ਮੇਰੇ ਨਾਲ ਇਸ ਮੰਚ ਤੇ ਹਾਜ਼ਰ ਨੇ, ਜੋ ਵੈਸੇ ਤਾਂ ਕਿਸੇ ਤਾਰੁਫ਼ ਦੇ ਮੁਹਤਾਜ ਨਹੀਂ, ਪਾਲੀ ਭੁਪਿੰਦਰ ਜੀ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਚਾਹੇ ਕਹਾਣੀਆਂ ਦੇ ਰੂਪ ਦੇ ਵਿੱਚ ਹੋਵੇ, ਚਾਹੇ ਡਰਾਮਿਆਂ ਦੇ ਰੂਪ ਦੇ ਵਿੱਚ ਹੋਵੇ ਤੇ ਚਾਹੇ ਹੁਣ ਫਿਲਮਾਂ ਦੇ ਰੂਪ ਦੇ ਵਿੱਚ ਕਰ ਰਹੇ ਨੇ। ਹੁਣੇ ਹੀ ਬਹੁਤ ਵੱਡੀ ਫਿਲਮ ਇਹਨਾਂ ਨੇ ਗੁਰਮੁਖ ਜਿਹੜੀ ਹੈ ਉਹ ਪੰਜਾਬੀਆਂ ਦੇ ਅੱਗੇ ਪੇਸ਼ ਕੀਤੀ, ਜਿਹਨੇ ਬਹੁਤ ਵੱਡਾ ਨਾਮ ਕਮਾਇਆ ਤੇ ਪੰਜਾਬੀਆਂ ਨੇ ਉਹਨੂੰ ਬਹੁਤ ਪਰੋਸਿਆ ਵੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ, ਜੇ ਹੁਣ ਇਹਨਾਂ ਨੇ ਇੰਨਾ ਕਮਾਲ ਦਾ ਕੰਮ ਦਿਖਾਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਹੁਤ ਚੀਜ਼ਾਂ ਜੋ ਵੱਡੀਆਂ ਪੰਜਾਬੀਆਂ ਵਾਸਤੇ ਲੈ ਕੇ ਆ ਰਹੇ ਨੇ। ਮੇਰੇ ਨਾਲ ਇਸੇ ਮੰਚ ਤੇ ਸਾਡੇ ਵੱਡੇ ਭੈਣ ਸੰਦੀਪ ਕੌਰ ਜੀ, ਉਹ ਵੀ ਬਿਰਾਜਮਾਨ ਨੇ, ਜੋ ਵਿੰਕਲ ਸਟੂਡੀਓਜ਼ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਇੱਥੇ, ਜਿਹੜਾ ਕਿ ਅੱਜ ਇਸ ਦੀ ਜੋ ਸਾਡੀ ਅੱਜ ਕੋਲੈਬੋਰੇਸ਼ਨ ਹੈ ਉਸ ਦਾ ਹਿੱਸਾ ਨੇ। ਸਰਦਾਰ ਸੁਖਵਿੰਦਰ ਸਿੰਘ ਹੋਰੀਂ CANADA ਤੋਂ, ਜੋ ਉੱਘੇ ਬਿਜ਼ਨਸਮੈਨ ਨੇ, CANADA ਦੇ ਵਿੱਚ ਬਹੁਤ ਸਾਰੇ ਰੈਸਟੋਰੈਂਟਸ ਚੇਨਸ ਦੇ ਮਾਲਕ ਨੇ, ਉੱਥੇ ਰਿਕਰੂਟਮੈਂਟ ਏਜੰਸੀਜ਼ ਦੇ ਮਾਲਕ ਨੇ ਉੱਥੇ, ਤੇ ਹੁਣ ਫਿਲਮ ਲਾਈਨ ਦੇ ਵਿੱਚ ਐਂਟਰ ਕਰ ਰਹੇ ਨੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਜਾ ਰਹੇ ਨੇ। ਸੁੱਖੇ ਹੋਰਾਂ ਨਾਲ ਮੇਰਾ ਰਿਸ਼ਤਾ ਜਿੱਥੇ ਅੱਜ ਦੀ ਕੋਲੈਬੋਰੇਸ਼ਨ ਵਾਲਾ ਤਾਂ ਹੈ ਹੀ, ਪਰ ਉਸ ਤੋਂ ਵੱਡਾ ਵੀ ਜਿਹੜਾ ਰਿਸ਼ਤਾ ਹੈ, ਉਹ ਅਸੀਂ ਸਕੂਲ ਤੋਂ ਇਕੱਠੇ ਹਾਂ, ਮੇਰੇ ਜੂਨੀਅਰ ਸੀ ਤੇ ਸਕੂਲ ਦਾ ਰਿਸ਼ਤਾ ਬੜਾ ਵੱਡਾ, ਭਰਾਵਾਂ ਵਾਲਾ ਰਿਸ਼ਤਾ ਹੈ ਸਾਡਾ। ਸੋ ਇਸ ਤਰ੍ਹਾਂ ਦਾ ਅੱਜ ਇਹ ਕੋਲੈਬੋਰੇਸ਼ਨ ਹੋਣ ਜਾ ਰਹੀ ਹੈ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮਕਸਦ ਇੱਕੋ ਹੀ ਹੈ ਕਿ ਪੰਜਾਬ ਦੀ ਇਸ ਇੰਡਸਟਰੀ ਦੀ, ਪੰਜਾਬ ਦੀ ਇਸ ਬੋਲੀ ਦੀ, ਪੰਜਾਬੀਅਤ ਦੀ ਸੇਵਾ ਕੀਤੀ ਜਾਵੇ, ਕਿਉਂਕਿ ਜਿਹੜਾ ਸਿਨੇਮਾ ਹੈ, ਸਿਨੇਮਾ ਜਿਹੜਾ ਸਮਾਜ ਦਾ ਸ਼ੀਸ਼ਾ ਹੁੰਦਾ ਹੈ ਤੇ ਸਮਾਜ ਦੇ ਵਿੱਚ ਜੋ ਵਿਚਰ ਰਿਹਾ ਹੈ, ਉਹ ਸਿਨੇਮਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਉਸੇ ਤਰ੍ਹਾਂ ਦੀ ਕੋਸ਼ਿਸ਼ ਜਿਹੜੀ ਹੈ ਉਹ ਅਸੀਂ ਕਰਨ ਜਾ ਰਹੇ ਹਾਂ, ਤਾਂ ਜੋ ਪੰਜਾਬੀਆਂ ਅੱਗੇ ਜਿੱਥੇ ਚੰਗੀ ਤਰ੍ਹਾਂ ਦਾ ਸਿਨੇਮਾ ਮੀਡੀਆ ਜਿਹੜਾ ਆ ਉਹ ਪਰੋਸਿਆ ਜਾ ਸਕੇ ਤੇ ਆਉਣ ਵਾਲੀਆਂ ਜਿਹੜੀਆਂ ਨਸਲਾਂ ਹੈ, ਉਹਨਾਂ ਨੂੰ ਵੀ ਕੋਈ ਪ੍ਰੇਰਨਾ ਦਿੱਤੀ ਜਾ ਸਕੇ ਉਸ ਸਿਨੇਮੇ ਦੇ ਰਾਹੀਂ। ਸੋ ਮੈਂ ਸਭ ਤੋਂ ਪਹਿਲਾਂ ਸਰਦਾਰ ਪਾਲੀ ਭੁਪਿੰਦਰ ਜੀ ਹੋਣਾਂ ਨੂੰ ਹੀ ਬੇਨਤੀ ਕਰਾਂਗਾ ਕਿ ਉਹ ਅੱਗੇ ਦੀ ਜਿਹੜੀ ਹੈ ਜੋ ਅੱਜ ਦੀ ਕੋਲੈਬੋਰੇਸ਼ਨ ਹੈ ਜਾਂ ਉਹ ਅੱਜ ਜੋ ਪੰਜਾਬੀ ਸਿਨੇਮਾ ਕਿੱਧਰ ਜਾ ਰਿਹਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀ ਸਿਨੇਮਾ ਕੀ ਦੇਣ ਜਾ ਰਿਹਾ ਪੰਜਾਬੀਆਂ ਨੂੰ, ਉਹਦੇ ਬਾਰੇ ਜਿਹੜਾ ਆ ਦੋ ਸ਼ਬਦ ਜ਼ਰੂਰ ਆਖਣ। ਪਾਲੀ ਭੁਪਿੰਦਰ ਜੀ।
ਬਹੁਤ ਬਹੁਤ ਸ਼ੁਕਰੀਆ ਫਿਲੌਰ ਸਾਹਿਬ।
ਮੈਂ ਸਾਰੇ ਪ੍ਰੈਸ, ਸਾਰੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹ ਬਹੁਤ ਸ਼ਾਰਟ ਨੋਟਿਸ ਦੇ ਉੱਪਰ ਇੱਥੇ ਆਏ ਨੇ ਔਰ ਸਾਡੀ ਜਿਹੜੀ ਅੱਜ ਦੀ ਕੋਲੈਬੋਰੇਸ਼ਨ ਹੋਣ ਜਾ ਰਹੀ ਹੈ, ਉਸ ਨੂੰ ਮੀਡੀਆ ਲੋਕਾਂ ਦੇ ਵਿੱਚ ਲੈ ਕੇ ਜਾਣਗੇ। ਆਫ ਕੋਰਸ ਪੰਜਾਬੀ ਸਿਨੇਮਾ ਬਹੁਤ ਜ਼ਿਆਦਾ ਗਰੋ ਕਰ ਰਿਹਾ ਹੈ ਔਰ ਇਸ ਸਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹੁਣ ਤੱਕ ਕਿੰਨੀਆਂ ਵੱਡੀਆਂ ਵੱਡੀਆਂ ਫਿਲਮਾਂ ਆ ਰਹੀਆਂ ਨੇ, ਆ ਚੁੱਕੀਆਂ ਨੇ। ਔਰ ਸਾਡੀ ਖੁਸ਼ਕਿਸਮਤੀ ਹੈ ਕਿ ਇਸ ਸਾਲ ਦੀ ਸਭ ਤੋਂ ਪਹਿਲੀ ਫਿਲਮ ਗੁਰਮੁਖ ਜੋ ਆਈ, ਭਾਵੇਂ ਉਹ ਕੇਬਲ ਵਨ ਤੇ ਉੱਪਰ ਰਿਲੀਜ਼ ਹੋਈ, ਲੇਕਿਨ ਮੀਡੀਆ ਨੇ ਔਰ ਖਾਸ ਤੌਰ ਤੇ ਲੋਕਾਂ ਨੇ ਉਸ ਨੂੰ ਬਹੁਤ ਲਾਈਕ ਕੀਤਾ, ਜਿਸ ਕਰਕੇ ਅੱਜ ਅਸੀਂ ਇੱਥੇ ਬੈਠੇ ਹਾਂ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ United Studio ਦੇ ਔਰ ਦਮਨਵੀਰ ਸਿੰਘ ਜੀ ਦਾ ਕਿ ਉਹਨਾਂ ਨੇ ਵਿੰਕਲ ਸਟੂਡੀਓ ਦੇ ਉੱਪਰ ਜਾਂ ਮੇਰੇ ਕੰਮ ਦੇ ਉੱਪਰ ਇੰਨਾ ਕੁ ਫੇਥ ਜ਼ਾਹਿਰ ਕੀਤਾ ਕਿ ਸਾਨੂੰ ਤਿੰਨ ਫਿਲਮਾਂ, ਜਿਹੜੀ ਕਿ ਅੱਜ ਇੱਥੇ ਕੋਲੈਬੋਰੇਸ਼ਨ ਤੁਹਾਡੀ ਹਾਜ਼ਰੀ ਵਿੱਚ ਹੋਣ ਜਾ ਰਹੀ ਹੈ, ਸਾਨੂੰ ਪੂਰੀਆਂ ਤਿੰਨ ਫਿਲਮਾਂ ਦੇ ਲਈ ਉਹਨਾਂ ਨੇ ਆਮੰਤਰਿਤ ਕੀਤਾ, ਸੱਦਾ ਦਿੱਤਾ ਕਿ ਅਸੀਂ ਉਹਨਾਂ ਨਾਲ ਰਲ ਕੇ ਬਣਾਈਏ। ਔਰ ਮੇਰੇ ਛੋਟੇ ਵੀਰ ਬੈਠੇ ਨੇ ਸੁਖਵਿੰਦਰ ਜੀ, ਜਿਹੜੇ ਕਿ CANADA ਦੇ ਵਿੱਚ ਲੂਮਿਨਰੀ ਸਟੂਡੀਓ ਚਲਾ ਰਹੇ ਨੇ, ਉੱਥੋਂ ਦੇ ਇੱਕ ਇੰਡਸਟਰੀਅਲਿਸਟ ਨੇ, ਬਿਜ਼ਨਸ ਟਾਈਕੂਨ ਨੇ। ਉਹ ਪੰਜਾਬੀ ਇੰਡਸਟਰੀ ਦੇ ਵਿੱਚ ਆ ਕੇ ਫਿਲਮਾਂ ਬਣਾ ਰਹੇ ਨੇ, ਇਹ ਬਹੁਤ ਵੱਡੀ ਗੱਲ ਹੈ। ਔਰ ਮੈਂ ਇਹਨਾਂ ਦੋਨਾਂ ਸ਼ਖਸੀਅਤਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੇਰੇ ਕੰਮ ਦੇ ਉੱਤੇ ਭਰੋਸਾ ਜ਼ਾਹਿਰ ਕੀਤਾ ਔਰ ਵਿੰਕਲ ਸਟੂਡੀਓ, ਜਿਹੜਾ ਕਿ ਮੇਰੇ ਮੈਡਮ ਦਾ ਵੀ ਸਟੂਡੀਓ ਹੈ, ਉਸ ਨੂੰ ਉਹਨਾਂ ਨੇ ਤਿੰਨ ਫਿਲਮਾਂ ਦੇ ਲਈ ਨਾਲ ਸਾਈਨ ਕਰਨ ਦੀ ਆਫਰ ਦਿੱਤੀ ਹੈ, ਜਿਹੜੀ ਕਿ ਹੁਣੇ ਤੁਹਾਡੇ ਸਾਹਮਣੇ ਅਸੀਂ ਸਾਈਨ ਕਰਨ ਜਾ ਰਹੇ ਹਾਂ। ਇਸ ਤੋਂ ਬਾਅਦ ਜੇ ਤੁਸੀਂ ਸਾਡੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਹੋਰ ਕੋਈ ਵੀ ਗੱਲ ਕਰਨੀ ਚਾਹੋ, ਅਸੀਂ ਬਿਲਕੁਲ ਓਪਨ ਰਵਾਂਗੇ। ਤੁਹਾਡੇ ਸਾਹਮਣੇ ਪਹਿਲਾਂ ਅਸੀਂ ਇੱਕ ਐਗਰੀਮੈਂਟ ਸਾਈਨ ਕਰਾਂਗੇ, ਫਿਰ ਤੁਸੀਂ ਜੋ ਵੀ ਪੁੱਛਣਾ ਚਾਹੋਗੇ, ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਇੱਕ ਵਾਰੀ ਸਾਈਨ ਕਰ ਲਓ ਜੀ, ਇੱਧਰ ਇਸ ਤਰ੍ਹਾਂ ਕਰ ਦਿਓ। ਲਓ ਜੀ। Please. Thank you very much. Now over to you. ਤੁਸੀਂ ਜੋ ਵੀ ਗੱਲ ਕਰਨੀ ਚਾਹੋਗੇ।
ਨਹੀਂ, ਇੱਕੋ ਜਨਰ ਨਹੀਂ ਹੋਏਗਾ। ਅਸੀਂ ਕੁੱਲ 6 ਫਿਲਮਾਂ ਅਸੀਂ ਇੱਕ ਵਾਰੀ ਸ਼ਾਰਟ ਲਿਸਟ ਕੀਤੀਆਂ ਨੇ, 6 ਸਟੋਰੀਆਂ ਨੇ ਔਰ ਬਿਲਕੁਲ ਡਿਫਰੈਂਟ ਜਨਰ ਨੇ। ਫੈਮਿਲੀ ਡਰਾਮਾ ਮੇਨਲੀ ਔਰ ਐਕਸਪੈਰੀਮੈਂਟਲ ਸਟੱਫ ਹੈ ਉਹਦੇ ਵਿੱਚ, ਇੱਕ ਦੋ ਰਿਲੀਜੀਅਸ ਵੀ ਨੇ। 6 ਫਿਲਮਾਂ ਸ਼ਾਰਟ ਲਿਸਟ ਹੁਣ ਤੱਕ ਕੀਤੀਆਂ ਨੇ ਦਮਨਵੀਰ ਹੋਰਾਂ ਨਾਲ ਬੈਠ ਕੇ ਅਸੀਂ, ਤੇ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਤਿੰਨ ਫਿਲਮਾਂ ਜਿਹੜੀਆਂ ਨੇ ਉਹ ਲੌਕ ਕਰਾਂਗੇ। ਸਾਡਾ ਟਾਰਗੇਟ ਇਹ ਹੈ ਕਿ ਜਿਹੜੀ ਪਹਿਲੀ ਫਿਲਮ ਹੈਗੀ, ਆਫ ਕੋਰਸ ਜ਼ਿਆਦਾ ਸੁਖਵਿੰਦਰ ਜੀ ਦਾ ਮੰਨਣਾ ਹੈ ਕਿ ਕੈਨੇਡਾ ਜਾਂ ਬਾਹਰ ਦੀ ਜਿਹੜੀ ਆਡੀਅੰਸ ਆ ਉਹ ਫੈਮਿਲੀ ਡਰਾਮਾ ਦੇਖਦੀ ਹੈ। ਅਸੀਂ ਮੰਨ ਕੇ ਚੱਲਦੇ ਹਾਂ ਕਿ ਜਿਹੜੀਆਂ ਤਿੰਨ ਫਿਲਮਾਂ ਅਸੀਂ ਕਰਾਂਗੇ, ਜ਼ਿਆਦਾਤਰ ਉਹ ਫੈਮਿਲੀ ਡਰਾਮਾ ਹੋਣ ਦੇ ਚਾਂਸਸ ਨੇ, ਲੇਕਿਨ ਸਿੰਪਲ ਹਾ ਹਾ ਹੀ ਹੀ ਟਾਈਪ ਕਮੇਡੀ ਮੈਂ ਪਹਿਲਾਂ ਵੀ ਕਦੇ ਨਹੀਂ ਕੀਤੀ। ਗੁਰਮੁਖ ਵਰਗੀ ਇੱਕ ਸੈਂਸੀਬਲ ਫਿਲਮ ਕੀਤੀ ਹੈ। ਸਾਡਾ ਤਿੰਨਾਂ ਦਾ ਟਾਰਗੇਟ ਇਹ ਹੈ ਕਿ ਅਸੀਂ ਸੈਂਸੀਬਲ ਸਿਨੇਮਾ ਕਰਾਂਗੇ। ਆਫ ਕੋਰਸ ਐਂਟਰਟੇਨਿੰਗ ਹੋਏਗਾ, ਕਮਰਸ਼ੀਅਲ ਹੋਏਗਾ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸੁਸਾਇਟੀ ਨੂੰ ਕੋਈ ਵਧੀਆ ਮੈਸੇਜ ਦਿੱਤਾ ਜਾਵੇ, ਕੰਟੈਂਟ ਵੀ ਚੰਗਾ ਜਾਵੇ। ਅਸੀਂ ਤਿੰਨੇ ਇਸ ਗੱਲ ਦੇ ਉੱਪਰ ਅਗਰੀ ਹੋਏ ਹਾਂ।
ਭਾਜੀ, ਤੁਹਾਡੇ ਤੋਂ CANADA ਤੋਂ ਆ ਰਹੇ ਹੋ ਸਪੈਸ਼ਲੀ। ਸੋ ਬੇਸਿਕਲੀ CANADA ਦੇ ਵਿੱਚ ਬਹੁਤ ਟੈਲੈਂਟ ਹੈ, ਸਾਡੇ ਪੰਜਾਬੀ ਭਰਾ ਬਹੁਤ ਆ ਉੱਥੇ। ਸੋ CANADA ਦੇ ਕੁਝ ਲੋਕ, ਇਹਨਾਂ ਦੀ ਖਾਸੀਅਤ ਰਹੀ ਹੈ, ਪਹਿਲੇ ਨਾਰਮਲ ਬੰਦਿਆਂ ਨੂੰ ਚੱਕ ਕੇ ਫਿਲਮ ਬਣਾ ਦਿੰਦੇ ਆ ਐਕਚੁਅਲੀ। ਸੋ ਤੁਸੀਂ ਪੰਜਾਬੀ ਬੰਦਿਆਂ ਨੂੰ ਉੱਥੇ ਚਾਂਸ ਦਿਓਗੇ ਜਾਂ ਇੱਥੋਂ ਦੀ ਕੋਈ ਬੰਦੇ ਫੇਸ ਆਲਰੇਡੀ ਜਿਹੜੇ ਮਸ਼ਹੂਰ ਹੈ ਉਹਨਾਂ ਨੂੰ ਲੈ ਕੇ ਜਾਣਾ ਚਾਹੋਗੇ, ਬਈ ਕਿ ਆਪਾਂ ਸੈਵਲ ਆਪਾਂ ਸੌਰੀ ਜਿਹੜੀ ਤੁਹਾਡੀ ਏਜੰਸੀ ਹੈ ਲੂਮਿਨਰੀ ਆ, ਉਹਦੇ ਥਰੂ ਅਸੀਂ ਇੱਕ ਅੱਛੀ ਕੋਲੈਬੋਰੇਸ਼ਨ ਹੋ ਰਹੀ ਹੈ, ਤਾਂ ਸਿਰਫ ਉਹ ਚਾਂਸ ਮਿਲੇਗੀ ਜਿਹਦੇ 'ਚ ਸਰ ਕਮਰਸ਼ੀਅਲ ਐਂਗਲ ਵੀ ਆ ਜਾਏ?
ਭਾਜੀ, ਮੈਂ ਖੁਦ $500 ਜਦੋਂ ਲੈ ਕੇ ਗਿਆ ਸੀ CANADA, ਤੇ ਮੈਂ ਵੀ ਆਮ ਹੀ ਸੀਗੇ, ਸਾਰੇ ਅਸੀਂ ਆਮ ਹੀ ਆ। ਸੋ ਮੋਸਟਲੀ ਜਿਹੜਾ ਉੱਥੇ ਟੈਲੈਂਟ ਹੈਗਾ ਆ CANADA ਦੇ ਵਿੱਚ, ਹੁਣ ਤੁਹਾਨੂੰ ਪਤਾ ਕਿੰਨਾ ਪ੍ਰਵਾਸ ਹੋ ਗਿਆ ਇੱਥੋਂ।
ਬਹੁਤ ਜ਼ਿਆਦਾ।
ਮੁੰਡੇ ਵਧੀਆ ਵਧੀਆ ਮੁੰਡੇ ਵੀ, ਸਿੱਧੂ ਮੂਸੇਵਾਲਾ ਜਿੱਦਾਂ ਨਾਮ, ਹੋਰ ਮੁੰਡੇ ਵੀ ਕਾਫੀ ਮੇਰੇ ਨਾਲ ਮੇਰੇ ਫਰੈਂਡਸ ਵੀ ਹੈਗੇ, ਜਿੱਦਾਂ ਚੀਮਾ ਬਾਈ ਹੁਣ ਮੁੰਡਾ ਆਇਆ ਨਵਾਂ, ਤੇ ਜਿੱਦਾਂ ਸੁੱਖ ਲੰਡਰ ਜਿਹੜਾ ਮੁੰਡਾ ਮਸ਼ਹੂਰ ਹੋਇਆ, ਆਪਣਾ ਸ਼ਿਵਾਲਿਕਨ ਵੀ ਸੀਗਾ। ਸੋ ਕਾਫੀ ਮੁੰਡੇ ਜਾ ਕੇ ਉੱਥੇ ਮਸ਼ਹੂਰ ਹੋਏ ਆ। ਓਬਵੀਅਸਲੀ ਸਾਡਾ ਇਹੀ ਆ ਵੀ ਅਸੀਂ ਉੱਥੇ ਦੇ ਮੁੰਡਿਆਂ ਨੂੰ ਵੀ ਜ਼ਿਆਦਾ ਚਾਂਸ ਦਈਏ, ਪਲੱਸ ਜਿਹੜੇ ਇੱਥੇ ਟੈਲੈਂਟ ਹੈਗਾ ਆ ਉਹਨੂੰ ਵੀ ਅੱਗੇ ਲੈ ਕੇ ਆਈਏ।
ਚੀਮਾ ਬਾਈ ਦਾ ਨਾਮ ਲਿਆ ਤੁਸੀਂ, ਉਹ ਜਾਣਦੇ ਹੋ ਨਾ ਉਹ ਕਿੱਦਾਂ ਦੇ ਗਾਣੇ ਬਣਾਉਂਦੇ, ਉਸ ਤੋਂ ਬਾਅਦ ਫਿਰ ਕੀ ਹੋ ਜਾਂਦਾ ਹੈ?
ਨਹੀਂ, ਉਹ ਇੱਕ ਅਲੱਗ ਚੀਜ਼ ਹੈ, ਪਰ ਜਿਹੜਾ ਇੱਕ ਲਿਖਣਾ, ਹਰੇਕ ਆਰਟਿਸਟ ਦਾ ਆਪਣਾ ਆਪਣਾ ਜ਼ੋਨ ਹੁੰਦਾ ਲਿਖਣਾ।
ਉਹ ਬਹੁਤ ਅੱਛੇ ਹੈ ਕਲਾਕਾਰ, ਬਟ ਉਹ ਅਚਾਨਕ ਕੋਇਨਸੀਡੈਂਟਲੀ ਹੋ ਜਾਂਦਾ। ਭਾਜੀ, ਤੁਸੀਂ ਦੱਸੋ, ਕੋਈ ਸਟਾਰਸ ਹਾਲੇ ਤੱਕ ਤੁਸੀਂ ਸ਼ਾਰਟ ਲਿਸਟ ਕੀਤੇ ਹੈ ਜਾਂ ਤੁਸੀਂ ਬੈਠੋਗੇ ਚਾਰੋਂ ਔਰ ਫਿਰ ਤੁਸੀਂ ਦੇਖੋਗੇ ਕਿ ਇਹ ਸਟੋਰੀ ਫਿਟ ਇਨ ਹੋ ਰਹੀ ਹੈ, ਸਾਡੀ ਪਹਿਲੀ ਫਿਲਮ ਸ਼ੁਰੂ ਹੋ ਰਹੀ ਹੈ ਔਰ ਕਦੋਂ ਸ਼ੁਰੂ ਹੋ ਰਹੀ ਹੈ ਔਰ ਕੌਣ ਕੌਣ ਤੁਸੀਂ ਆਲਰੇਡੀ ਸ਼ਾਰਟ ਲਿਸਟ ਕਰ ਚੁੱਕੇ ਪਾਲੀ ਜੀ ਨਾਲ ਬੈਠ ਕੇ?
ਐਕਚੁਅਲੀ ਜਿਹੜੀ ਪਾਲੀ ਜੀ ਦੀ ਕਲਮ ਹੈ ਨਾ ਜੀ, ਇਹ ਬੜੀ ਡੂੰਘੀ ਵੀ ਹੈ ਤੇ ਬੜੀ ਸਰਲ ਤਰੀਕੇ ਨਾਲ ਸਮਝਾਉਂਦੀ ਹੈ ਪੰਜਾਬੀਆਂ ਨੂੰ ਜੋ ਇਹ ਮੈਸੇਜ ਦੇਣਾ ਚਾਹੁੰਦੇ ਆ, ਜਿਹਨੂੰ entertainment ਦੇ ਵਿੱਚ ਵੀ ਦੇਖਦੇ ਆ ਆਪਾਂ, ਤੇ ਹਰ ਇੱਕ ਏਜ ਗਰੁੱਪ ਨੂੰ ਇਹ ਬਹੁਤ ਅੱਛੀ ਤਰ੍ਹਾਂ ਆਪਣੇ ਵੱਲ ਮੋਹ ਲੈਂਦੇ ਆ, ਕਿਉਂਕਿ ਇਹਨਾਂ ਦੀ ਕਲਮ ਦੀ ਤਾਕਤ ਬਹੁਤ ਵੱਡੀ ਹੈ। ਸੋ ਇਹ ਸਾਰਾ ਜਿਹੜਾ ਆ ਆਰਟਿਸਟ ਨੂੰ ਲੈ ਕੇ ਜਾਂ ਜਿੰਨੇ ਵੀ ਇਹਦੇ ਵਿੱਚ ਕਰੈਕਟਰਸ ਹੋਣਗੇ, ਉਹ ਪਾਲੀ ਜੀ ਦਾ ਫੈਸਲਾ ਹੋਏਗਾ। ਅਸੀਂ ਤਾਂ ਇਹਨਾਂ ਦੇ ਪਿੱਛੇ ਖੜੇ ਹਾਂ ਕਿਉਂਕਿ ਕ੍ਰੀਏਟੀਵਿਟੀ ਨਹੀਂ ਮਰਨੀ ਚਾਹੀਦੀ, ਮੈਸੇਜ ਨਹੀਂ ਮਰਨਾ ਚਾਹੀਦਾ ਜੋ ਅਸੀਂ ਦੇਣਾ ਚਾਹੁੰਦੇ ਹਾਂ।
ਤਾਂ ਲਾਸਟ ਕਾਲ ਇਹਨਾਂ ਦੀ ਹੋਣੀ ਹੈ ਜੀ, ਲਾਸਟ ਕਾਲ ਇਹਨਾਂ ਦੀ ਹੋਏਗੀ ਕਿਆ?
Yes. ਕਿਉਂਕਿ ਅਸੀਂ
ਸਾਡੇ ਕੋਲ ਚੰਡੀਗੜ੍ਹ 'ਚ ਬਹੁਤ ਖਾਸ ਚਿਹਰੇ ਵੀ ਹੈਗੇ ਆ ਇੱਥੇ, ਸਟਾਰਸ ਕਾਈਂਡ ਆਫ।
ਹਾਂਜੀ, ਕਿਉਂਕਿ ਅਸੀਂ ਇਹਨਾਂ ਤੇ ਐਤਬਾਰ ਕਰਦੇ, ਜਿਵੇਂ ਇਹਨਾਂ ਨੇ ਦੱਸਿਆ ਨਾ ਜੀ, ਉਹ ਇਹਨਾਂ ਦੀ ਕਲਮ ਕਰਕੇ ਆ। ਸੋ ਇਸ ਕਰਕੇ ਇਹ ਫੈਸਲਾ ਇਹਨਾਂ ਦਾ ਹੀ ਹੋਏਗਾ ਤਾਂ ਕਿ ਵਧੀਆ ਸਿਨੇਮਾ ਕੋਈ ਪੰਜਾਬੀਆਂ ਨੂੰ ਦੇ ਸਕੀਏ।
ਸੰਦੀਪ ਮੈਮ, ਤੁਹਾਡੀ ਇਨਪੁਟ ਕੀ ਰਹੇਗੀ? ਲੇਡੀਜ਼ ਬਾਰੇ ਬਣਾਉਣੀ ਹੈ ਕੋਈ ਫਿਲਮ ਜਾਂ ਇੱਦਾਂ ਦਾ
ਨਹੀਂ ਜੀ।
ਕਿ ਸਟੋਰੀ ਹੋ ਚੁੱਕੀ ਹੈ ਨਾ ਫਾਈਨਲ?
ਨਹੀਂ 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 ਨਹੀਂ, ਅਸੀਂ ਵਧੀਆ ਸਿਨੇਮਾ ਦੇਣਾ ਚਾਹਾਂਗੇ, ਕੋਈ ਵੀ ਹੋਵੇ ਉਹ।
ਤਾਂ ਕੋਈ ਵੀ ਹੋ ਸਕਦਾ ਹੈ।
ਜੀ।
ਤਾਂ ਜਿਹੜੀ ਸਟੋਰੀ ਹੈ, ਪਾਲੀ ਭਾਈ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਦੀ ਸਟੋਰੀ ਹੈ। ਪਹਿਲੀ ਜਿਹੜੀ ਫਿਲਮ ਤੁਸੀਂ ਸਟਾਰਟ ਕਰਨ ਜਾ ਰਹੇ ਹੋ, ਕਦੋਂ ਸ਼ੁਰੂ ਹੋ ਰਹੀ ਹੈ ਔਰ ਕਦੋਂ ਤੱਕ ਦੇਖਣ ਨੂੰ ਮਿਲ ਜਾਏਗੀ ਉਹ?
ਜੇ ਸਾਰਾ ਕੁਝ ਠੀਕ ਰਿਹਾ ਤੇ ਅਸੀਂ ਜੁਲਾਈ ਦੇ ਵਿੱਚ ਫਲੋਰ ਤੇ ਹੋਵਾਂਗੇ। ਔਰ ਜੋ ਪਹਿਲੀ ਸਾਡੀ ਫਿਲਮ ਹੈ, ਉਹ ਜੋ ਇਲ ਰਿਸ਼ਤਿਆਂ ਦੇ ਨਾਮ ਦੇ ਉੱਪਰ ਅਬਰੋਡ ਤੁਸੀਂ ਦੇਖਿਆ ਹੋਣਾ ਕਿ ਬਾਹਰ ਜਾਣ ਦੇ ਚੱਕਰ ਵਿੱਚ ਪੰਜਾਬੀ ਜੋ ਕੁਝ ਰਿਸ਼ਤਿਆਂ ਦਾ ਘਾਣ ਕਰਦੇ ਨੇ, ਖਾਸ ਤੌਰ ਤੇ ਮੈਰਿਜ ਦਾ, ਅਸੀਂ ਉਹਦੇ ਉੱਪਰ ਇੱਕ ਥੋੜੀ ਜੀ ਰੀਅਲ ਇਨਸੀਡੈਂਟ ਬੇਸਡ ਇੱਕ ਫਿਲਮ ਸੋਚੀ ਹੈ। ਕੁਝ ਰੀਅਲ ਇਨਸੀਡੈਂਟਸ ਤੋਂ ਪ੍ਰਭਾਵਿਤ ਹੈ ਕੁਝ, ਤਾਂ ਅਸੀਂ ਉਸ ਤਰੀਕੇ ਦੀ ਫਿਲਮ ਕ੍ਰੀਏਟ ਕਰਨਾ ਚਾਹੁੰਦੇ ਹਾਂ ਇੱਕ, ਜਿਹੜਾ ਕਿ ਮੈਰਿਜ ਨੂੰ ਲੋਕ ਬਹੁਤ ਗਲਤ ਤਰੀਕੇ ਦੇ ਨਾਲ ਇਸਤੇਮਾਲ ਕਰ ਰਹੇ ਨੇ, ਖਾਸ ਤੌਰ ਤੇ ਬਾਹਰ ਜਾਣ ਦੇ ਲਈ। ਤਾਂ ਉਹਦੇ ਉੱਪਰ ਮੇਰਾ ਇੱਕ ਪਹਿਲਾ ਟਾਰਗੇਟ ਹੈ, ਅਸੀਂ ਉਹ ਫਿਲਮ ਕਰਨੀ ਚਾਹਾਂਗੇ। ਉਹ ਕ੍ਰਾਸ ਕਲਚਰ ਫਿਲਮ ਹੋਏਗੀ ਇੰਡੀਆ ਤੇ ਮੇਬੀ ਬਾਹਰ ਦਾ ਕਿਸੇ ਦੇਸ਼ ਦੇ ਵਿੱਚ। ਤੇ ਸਾਡਾ ਟਾਰਗੇਟ ਥੋੜਾ ਜਿਹਾ ਇਹ ਹੈ ਕਿ ਇੱਕ ਰੀਅਲ ਇਨਸੀਡੈਂਟ ਬੇਸਡ ਉਹ ਇੱਕ ਸਿਨੇਮਾ ਕਰੀਏ, ਜਿਹੜਾ ਕਿ ਇੱਕ ਬਹੁਤ ਵੱਡਾ ਇਸ਼ੂ ਵੀ ਸਾਡੇ ਪੰਜਾਬੀ ਕਲਚਰ ਦਾ ਹੈ, ਉਸ ਨੂੰ ਵੀ ਲੈ ਕੇ ਆਵੇ, ਲੇਕਿਨ ਉਹ ਇੱਕ ਵਧੀਆ ਇੰਟਰਨੈਸ਼ਨਲ ਐਂਟਰਟੇਨਰ ਵੀ ਹੋਵੇ ਔਰ ਕ੍ਰਾਸ ਕਲਚਰ ਫਿਲਮ ਹੋਵੇ ਅੱਛੇ ਲੈਵਲ ਦੀ। ਜੋ ਸਾਡਾ ਪਹਿਲਾ ਟਾਰਗੇਟ ਇਹ ਹੈ।
ਜੀ। ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਾਲੀ ਭਾਜੀ, ਤੁਹਾਡੇ ਤੋਂ ਸਵਾਲ ਹੈ। ਮੇਰਾ ਨਾਮ ਮਨਪ੍ਰੀਤ ਸਿੰਘ ਔਲਖ ਹੈ। ਹਰ ਸਾਲ ਪਤਾ ਨਹੀਂ ਬਹੁਤ ਸਾਰੀ 50-60 ਗਿਣਤੀ ਹੋਏਗੀ, ਇਸ ਤੋਂ ਵੱਧ ਹੋ ਸਕਦਾ ਅੰਕੜਾ, ਪੰਜਾਬੀ ਫਿਲਮਾਂ ਰਿਲੀਜ਼ ਹੁੰਦੀਆਂ, ਪਰ 80% ਫਿਲਮਾਂ ਜਾਂ ਇਸ ਤੋਂ ਵੀ ਵੱਧ ਫਲੋਪ ਰਹਿ ਜਾਂਦੀਆਂ ਨੇ। ਮੈਂ ਬਹੁਤ ਵਾਰ ਨੋਟਿਸ ਕੀਤੀ ਗੱਲ, ਸਟੋਰੀ ਲਾਈਨ ਦੇ ਵਿੱਚ ਬਹੁਤ ਕਮੀ ਹੈ। ਕਈ ਵਾਰੀ ਐ ਫਿਲਮ ਨੂੰ ਦੇਖ ਕੇ ਲੱਗਦਾ ਹੈ ਕਿ ਇਸ ਨੂੰ ਤਾਂ ਬਹੁਤ ਆਰਾਮ ਦੇ ਨਾਲ ਹੋਰ ਵੀ ਵਧੀਆ ਬਣਾਇਆ ਜਾ ਸਕਦਾ ਸੀ, ਸਟੋਰੀ ਲਾਈਨ ਦੇ ਵਿੱਚ, ਡਾਇਲੋਗਸ ਦੇ ਵਿੱਚ। ਪਤਾ ਨਹੀਂ ਕਿਉਂ ਸੰਕੋਚ ਕਰਕੇ ਨਿਚੋੜ ਕੇ ਰੱਖ ਦਿੱਤਾ, ਝੰਜੋੜ ਕੇ ਰੱਖ ਦਿੱਤਾ ਫਿਲਮ ਨੂੰ। ਮੈਂ ਸਮਝਦਾ ਹੁੰਦਾ ਵੀ ਬਹੁਤ ਸਾਰੇ ਡਾਇਰੈਕਟਰ ਤੇ ਰਾਈਟਰ ਪੰਜਾਬ ਨੂੰ ਸਮਝ ਹੀ ਨਹੀਂ ਪਾ ਰਹੇ, ਕੁਝ ਹੋਰ ਹੀ ਲਿਖੀ ਜਾ ਰਿਹਾ। ਫਿਲਮ ਦੇ ਟ੍ਰੇਲਰ ਨੂੰ ਦੇਖ ਕੇ ਲੱਗਦਾ ਕਿ ਪੰਜਾਬ ਦੇ ਕਿਸੇ ਮਸਲੇ ਦੀ ਗੱਲ ਹੋਏਗੀ, ਪਰ ਫਿਲਮ ਦੇ ਅੰਦਰ ਕੁਝ ਹੋਰ ਹੀ ਗੱਲਾਂ ਦਿਖਾ ਦਿੰਦੇ। ਤੁਸੀਂ ਇਸ ਚੀਜ਼ ਉੱਤੇ ਕੰਮ ਕਰੋਗੇ? ਕਿਉਂਕਿ ਤੁਸੀਂ ਪਹਿਲਾਂ ਨਾਟਕ, ਥੀਏਟਰ ਦੇ ਨਾਲ ਵੀ ਜੁੜੇ ਹੋਏ ਹੋ, ਨਾਟਕ ਵੀ ਲਿਖਦੇ ਰਹੇ ਹੋ। ਪੰਜਾਬ ਦੇ ਉਸ ਜੋ ਆਡੀਅੰਸ ਹੈ, ਕੋਰ ਆਡੀਅੰਸ ਹੈ ਪਿੰਡਾਂ ਦੇ ਵਿੱਚ ਵਸਦੀ, ਉਹਨੂੰ ਕਿਵੇਂ ਟੱਚ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਵੀ ਸਟੋਰੀਆਂ ਪਸੰਦ ਆਉਣ? ਕਿਉਂਕਿ ਪਿੰਡਾਂ ਵਾਲੇ ਤਾਂ ਬਹੁਤ ਘੱਟ ਹੈ ਜਿਹੜੇ ਉਹ ਥੀਏਟਰ ਤੱਕ ਜਾ ਰਹੇ, ਕਿਉਂਕਿ ਉਹਨਾਂ ਲਈ ਸਟੋਰੀਆਂ ਹੀ ਨਹੀਂ ਬਣ ਰਹੀਆਂ ਗੀਆਂ। ਤੁਹਾਨੂੰ ਕੀ ਲੱਗਦਾ ਕਿ ਕਿੱਥੇ ਕਮੀ ਹੈ ਸਾਡੇ ਰਾਈਟਰ ਜਾਂ ਡਾਇਰੈਕਟਰ ਦੇ ਵਿੱਚ?
ਤੁਸੀਂ ਜੇ ਸਾਲ 'ਚ 60 ਫਿਲਮਾਂ ਬਣਦੀਆਂ ਨੇ, 60 ਦੀ ਪ੍ਰਮੋਸ਼ਨ ਕਰਨ ਦੇ ਲਈ, ਇੰਟਰਵਿਊ ਕਰਨ ਲਈ ਤੁਸੀਂ ਮੀਡੀਆ ਵਾਲੇ ਜਾਂਦੇ ਹੋ ਤੇ ਬਾਅਦ 'ਚ ਤੁਸੀਂ ਫਿਲਮਾਂ ਦਾ ਹਸ਼ਰ ਵੀ ਦੇਖਦੇ ਹੋ, ਤੁਹਾਨੂੰ ਸਭ ਪਤਾ ਹੈ। ਹੁਣ ਤੁਸੀਂ ਘੁਮਾਉਣਾ ਮੇਰੇ ਕੋਲੋਂ ਹੈ ਤਾਂ ਤੁਸੀਂ ਆਪ ਹੀ ਕਹਿ ਚੁੱਕੇ ਹੋ ਕਿ ਸਟੋਰੀਆਂ ਦੇ ਉੱਪਰ ਕੰਮ ਨਹੀਂ ਹੁੰਦਾ। ਤੁਸੀਂ ਵੀ ਜਾਣਦੇ ਹੋ, ਸਾਰਾ ਮੀਡੀਆ, ਤੁਸੀਂ ਸਮਝਦਾਰ ਹੋ, ਤੁਸੀਂ ਮੀਡੀਆ ਨੂੰ ਬਹੁਤ ਨੇੜੇ ਤੋਂ ਸਮਝਦੇ ਹੋ। ਆਫ ਕੋਰਸ ਰਾਈਟਰ ਦੇ ਤੌਰ ਦੇ ਉੱਪਰ ਸਿਨੇਮਾ ਮਾਰ ਖਾ ਰਿਹਾ। ਮੈਂ ਜੋ ਚੀਜ਼ ਨੋਟ ਕੀਤੀ ਕਿ ਰਾਈਟਰ ਅੱਛੇ ਨੇ, ਇਹ ਨਹੀਂ ਕਿ ਬਹੁਤ ਸਾਰੇ ਰਾਈਟਰਾਂ ਨੂੰ ਸਮਝ ਹੈਗੀ, ਲੇਕਿਨ ਕੋਈ ਡਾਇਰੈਕਟਰ, ਕੋਈ ਵੱਡਾ ਸਟਾਰ ਰਾਈਟਰ ਦੀ ਗੱਲ ਸੁਣਨਾ ਨਹੀਂ ਚਾਹੁੰਦਾ। ਉਹ ਚਾਹੁੰਦਾ ਕਿ ਜਿਹੜੀ ਫਿਲਮ ਲਿਖੀ ਜਾਵੇ ਨਾ, ਉਹਦੇ ਹਿਸਾਬ ਨਾਲ ਲਿਖੀ ਜਾਵੇ। ਉਹ ਅੱਛੀ ਸਕ੍ਰਿਪਟ ਲੈ ਕੇ ਵੀ ਆਉਂਦਾ ਤੇ ਉਹ ਆਪਣੇ ਤਰੀਕੇ ਨਾਲ ਤੋੜ ਮਰੋੜ ਕਰ ਲੈਂਦੇ ਨੇ। ਹਰ ਕੋਈ ਜਿਹੜਾ ਵੱਡਾ ਸਟਾਰ ਹੈ ਨਾ, ਉਹ ਪਰਸਨਲ ਰਾਈਟਰ ਨਾਲ ਲਈ ਫਿਰਦਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬਹੁਤ ਸਾਰੇ ਐਕਟਰ ਰਾਈਟਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਇਹ ਫਲਾਣੇ ਐਕਟਰ ਦਾ ਪਰਸਨਲ ਰਾਈਟਰ ਹੈ, ਉਹ ਉਹਦੇ ਲਈ ਹੀ ਲਿਖਦਾ ਤੇ ਜੋ ਉਸ ਤੋਂ ਚੇਂਜ ਕਰਵਾਉਣਾ ਚਾਹੁੰਦਾ ਉਹ ਕਰਵਾ ਲੈਂਦਾ। ਉਹ ਹਰ ਇੱਕ ਜਦੋਂ ਐਕਟਰ ਆਪਣੇ ਹਿਸਾਬ ਨਾਲ ਫਿਲਮ ਨੂੰ ਤੋੜ ਮਰੋੜ ਕਰ ਰਿਹਾ, ਤੁਸੀਂ ਸਮਝ ਲਓ ਕਿ ਟੋਟੈਲਿਟੀ ਦੇ ਵਿੱਚ ਸਿਨੇਮਾ ਨਹੀਂ ਖੜਾ, ਉੱਥੇ ਇੱਕ ਵਧੀਆ ਫਿਲਮ ਨਹੀਂ ਖੜੀ। ਫਿਲਮ ਚੰਗੀ ਤੁਹਾਨੂੰ ਉਹੀ ਲੱਗੂਗੀ ਜਿਹਦੇ ਵਿੱਚ ਸਕ੍ਰਿਪਟ ਰਾਈਟਰ ਮਜ਼ਬੂਤ ਹੈ ਔਰ ਉਹਨੇ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਡਾਇਰੈਕਟਰ ਨੇ ਕੰਪਰੋਮਾਈਜ਼ ਨਹੀਂ ਕੀਤਾ ਔਰ ਹੀਰੋ ਨੇ ਇਹ ਗੱਲ ਸਮਝ ਲਈ। ਤਾਂ ਬਸ ਫਿਰ ਇਹ ਇੱਕ ਵੱਡੀ ਪ੍ਰੋਬਲਮ ਹੈਗੀ ਜਿਹੜੀ ਖੁਸ਼ਕਿਸਮਤੀ ਨਾਲ ਮੇਰੇ ਨਹੀਂ ਅੱਗੇ ਮੇਰੇ ਨਹੀਂ ਆਈ। ਮੈਂ ਦੋ ਫਿਲਮਾਂ ਕੀਤੀਆਂ ਨੇ, ਪੰਜਾਬੀ ਕੰਟੈਂਟ ਹੈ, ਤੀਜੀ ਫਿਲਮ ਕਰ ਰਿਹਾ। ਮੈਨੂੰ ਤੁਹਾਡੇ ਸਾਹਮਣੇ ਹੀ ਕਹਿ ਰਹੇ ਨੇ, ਮੈਂ ਇਹਨਾਂ ਨੂੰ ਸਗੋਂ ਪੁੱਛਦਾ ਕਿਹੜੀ ਫਿਲਮ ਕਰਨੀ ਹੈ, ਮੈਨੂੰ ਦਮਨਵੀਰ ਜੀ ਕਹਿੰਦੇ ਨੇ ਇਹ ਤੁਹਾਡੀ ਸਰਦਰਦੀ ਹੈ, ਤੁਸੀਂ ਦੇਖੋ ਕੀ ਕਰਨਾ ਕੀ ਨਹੀਂ ਕਰਨਾ। ਇਹੀ ਗੱਲ ਸੁਖਵਿੰਦਰ ਜੀ ਕਹਿੰਦੇ ਨੇ ਕਿਹੜਾ ਹੀਰੋ ਲੈਣਾ ਭਾਜੀ ਤੁਸੀਂ ਦੇਖਣਾ। ਇਹ ਜਦੋਂ ਡਾਇਰੈਕਟਰ ਕੋਲੇ, ਰਾਈਟਰ ਕੋਲੇ ਇੰਨੀ ਖੁੱਲ੍ਹ ਹੋਵੇ, ਕੰਮ ਕਰਨ ਦਾ ਮਜ਼ਾ ਆਉਂਦਾ। ਤਾਂ ਮੈਨੂੰ ਲੱਗਦਾ ਕਿ ਪੰਜਾਬੀ ਰਾਈਟਰ ਨੂੰ ਥੋੜ੍ਹਾ ਜਿਹਾ ਸਟਰੋਂਗ ਹੋਣਾ ਪਊਗਾ। ਵਧੀਆ ਸਿਨੇਮਾ ਹੋਣ ਦੀ ਪੂਰੀ ਗੁੰਜਾਇਸ਼ ਹੈ। ਪੰਜਾਬੀ ਇੰਡਸਟਰੀ ਬਹੁਤ ਵੱਡੇ ਰਾਈਜ਼ ਦੇ ਉੱਪਰ ਹੈ।
ਜੀ।
ਮੈਂ ਇੱਕ ਚੀਜ਼ ਇੱਥੇ ਮੈਂ ਮੁੰਡੇ ਨੂੰ ਹੁਣ ਦੇਖਿਆ, ਮੁੰਡਾ ਜਿਹੜਾ ਹੈਗਾ, ਮੈਂ ਇੱਕ ਸਵਾਲ ਕਰਦਾ ਹੁੰਦਾ ਕਦੇ ਕਦੇ ਇੰਡਸਟਰੀ ਨੂੰ, ਤੁਸੀਂ ਕਹਿੰਦੇ ਪੰਜਾਬੀ ਫਿਲਮ ਕਿਉਂ ਨਹੀਂ ਲੱਗਦੀ? ਮੇਰਾ ਸਵਾਲ ਹੈ ਕਿ ਇਹੋ ਜਿਹੇ ਮੁੰਡੇ ਪੰਜਾਬੀ ਸਿਨੇਮੇ 'ਚ ਕਿਉਂ ਨਜ਼ਰ ਨਹੀਂ ਆਉਂਦੇ? ਜਦੋਂ ਅਸੀਂ ਗੁਰਮੁਖ ਬਣਾਈ, ਅਸੀਂ ਕੁਲਜਿੰਦਰ ਸਿੱਧੂ ਨੂੰ ਇਹੋ ਜਿਹੀ ਲੁੱਕ ਦਿੱਤੀ। ਸਾਡੀ ਮਜਬੂਰੀ ਸੀ ਕਿ ਟਾਈਮ ਘੱਟ ਸੀ ਔਰ ਕੁਲਜਿੰਦਰ ਸਿੱਧੂ ਦੇ ਇੰਨੀ ਦਾੜ੍ਹੀ ਆਉਂਦੀ ਨਹੀਂ ਸੀਗੀ, ਤਾਂ ਅਸੀਂ ਕੀ ਕੀਤਾ ਕਿ ਅਸੀਂ ਨਕਲੀ ਦਾੜ੍ਹੀ ਲਾਈ। ਸਾਨੂੰ ਇਸ ਗੱਲ ਤੇ ਮਜ਼ਾਕ ਉਡਾਇਆ, ਨਕਲੀ ਦਾੜ੍ਹੀ। ਮੈਂ ਕਹਿੰਦਾ ਨਹੀਂ, ਤੁਸੀਂ ਨਕਲੀ ਦਾੜ੍ਹੀ ਨਾ ਦੇਖੋ, ਅਸੀਂ ਇੱਕ ਪੰਜਾਬੀ ਚਿਹਰਾ ਕੁਲਜਿੰਦਰ ਸਿੱਧੂ ਦੇ ਰੂਪ ਦੇ ਵਿੱਚ ਰਿਪਰੈਜ਼ੈਂਟ ਕੀਤਾ 100% ਕਿ ਜਦੋਂ ਅਸੀਂ ਸਿਨੇਮਾ ਕਰਾਂਗੇ, ਅਸੀਂ ਇਹੋ ਜਿਹੇ ਯੂਥ ਨੂੰ, ਇਹੋ ਜਿਹੇ ਆਮ ਲੱਗਣ ਵਾਲੇ ਚਿਹਰੇ ਅਸੀਂ ਚਾਹਾਂਗੇ ਕਿ ਸਿਨੇਮੇ 'ਚ ਆਉਣ। ਅਸੀਂ ਉਹਦੇ ਬਿਨਾਂ ਗੱਲ ਨਹੀਂ ਬਣਨੀ। ਮੈਂ ਗਰੰਟੀ ਨਾਲ ਅਸੀਂ ਇਹਨਾਂ ਤਿੰਨ ਫਿਲਮਾਂ 'ਚੋਂ ਜ਼ਰੂਰ ਇਹੋ ਜਿਹੀ ਫਿਲਮ ਕਰਨੀ ਚਾਹਾਂਗੇ। ਹਾਂਜੀ, ਇਹ ਓਰੀਜਨਲ ਫੇਸ ਹੈ, ਮੈਂ ਇਹ ਨਹੀਂ ਕਹਿ ਰਿਹਾ ਕਿ ਓਰੀਜਨਲ ਫੇਸ ਹੈ ਨਾ, ਪੰਜਾਬੀ ਫੇਸ ਲੱਗਦਾ ਆ। ਦਮਨਵੀਰ ਜੀ ਬੈਠੇ ਨੇ, ਇਹ ਓਰੀਜਨਲ ਫੇਸਸ ਨੇ ਪੰਜਾਬ ਦੇ। ਅਸੀਂ ਚਾਹਾਂਗੇ ਕਿ ਤੁਸੀਂ ਹੋ ਸਾਰੇ ਦੇ ਸਾਰੇ। ਅਸੀਂ ਬਹੁਤ ਨਕਲੀ ਫਿਲਮਾਂ ਲੱਗਦੀਆਂ ਨੇ, ਨਕਲੀ ਸਾਡੇ ਲੱਗਦੇ ਨੇ, ਅਸੀਂ ਨਹੀਂ ਚਾਹਾਂਗੇ, ਅਸੀਂ ਬਿਲਕੁਲ ਕੰਪਰੋਮਾਈਜ਼ ਨਹੀਂ ਕਰਾਂਗੇ, ਤੁਹਾਨੂੰ ਬਿਲਕੁਲ ਅਸਲੀ ਕਰੈਕਟਰ ਨਜ਼ਰ ਆਉਣਗੇ।
ਭਾਜੀ, ਮੈਂ ਪ੍ਰਭਜੋਤ, ਸਾਡੇ ਸਿਨੇਮਾ, ਮਤਲਬ ਜਿੰਨੇ ਵੀ ਜਰਨਲਿਸਟ ਹੈਗੇ ਆ ਨਾ, ਇਹਨਾਂ ਚੋਂ ਅੱਧੇ ਤੋਂ ਜ਼ਿਆਦਾ ਬੱਚੇ ਸਿਨੇਮਾ ਵਿੱਚ ਆਉਣਾ ਚਾਹੁੰਦੇ ਹੈ। ਅਗਰ ਤੁਸੀਂ ਉਹਨਾਂ ਨੂੰ ਚਾਂਸ ਦੋਗੇ ਤੇ that will be a very great opportunity for them.
ਮੇਰੇ ਤਾਂ ਹੱਥਾਂ 'ਚ ਹੀ ਲਿਖਿਆ, ਮੇਰੀ ਫਿਲਮ ਦੇ ਵਿੱਚ 65% ਲੋਕ ਨਵੇਂ ਹੁੰਦੇ ਆ। ਗੁਰਮੁਖ ਦੇ ਵਿੱਚ 65% ਦੇ ਕਰੀਬ ਲੋਕ ਨਵੇਂ ਸੀ। ਐਸੋਸੀਏਟ ਡਾਇਰੈਕਟਰ ਕਦੇ ਫਿਲਮ ਨਹੀਂ ਸੀ ਕੀਤੀ, ਪਹਿਲੀ ਸੀ ਚੱਲ ਐਸੋਸੀਏਟ। ਬੈਕਗ੍ਰਾਉਂਡ ਸਕੋਰ ਕਰਨ ਵਾਲਾ ਮੁੰਡਾ, ਪਹਿਲੀ ਫਿਲਮ ਉਹਦੀ, ਸਿੱਧੀ ਫਿਲਮ ਦਿੱਤੀ ਉਸ ਨੂੰ। ਔਰ ਕਿੰਨੇ ਹੀ ਮੁੰਡੇ ਉਹਦੇ ਵਿੱਚ, ਐਡੀਟਰ ਸਾਰੇ ਦੇ ਸਾਰੇ ਨਵੇਂ ਸੀ। ਅਸੀਂ ਤਾਂ ਨਵੇਂ ਟੈਲੈਂਟ ਨੂੰ ਖੁੱਲ੍ਹ ਕੇ welcome ਕਰਾਂਗੇ। ਅਸੀਂ ਤਾਂ ਚਾਹਾਂਗੇ ਕਿ ਫਰੈਸ਼ ਫੇਸਿਸ ਆਉਣ, ਸਿਨੇਮਾ ਫਰੈਸ਼ ਲੱਗੇ।
ਬਿਲਕੁਲ। Thank you so much sir, and ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਸ਼ਨ ਗਿੱਲ ਹੈ ਤੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਦੇਣਾ ਚਾਹੂੰਗਾ ਇਸ ਕੋਲੈਬੋਰੇਸ਼ਨ ਲਈ। ਉਸ ਤੋਂ ਬਾਅਦ ਸਰ, ਜਿਵੇਂ ਅਸੀਂ ਤੁਹਾਡੇ ਨਾਮ ਤੋਂ ਮੇਰੇ ਖਿਆਲ ਨਾਲ ਮੈਂ ਆਪਣੇ ਕਾਲਜ ਟਾਈਮ ਤੋਂ ਵਾਕਿਫ ਹਾਂ, ਕਿਉਂਕਿ ਮੇਰਾ ਜਿਹੜਾ ਸਭ ਤੋਂ ਪਹਿਲਾ ਪਲੇ ਸੀਗਾ, ਉਹ ਮੈਂ ਤੁਹਾਡਾ ਹੀ ਲਿਖਿਆ ਪਲੇ ਸੀਗਾ, ਜਿਹੜਾ ਸੀਗਾ ਘਰ ਗੁੰਮ ਹੈ। ਉਦੋਂ ਤੋਂ ਜਾਣਦਾ ਹੁੰਦਾ ਤੁਹਾਨੂੰ ਕਿ ਹਾਂ, ਉਹ ਕਲਮ ਕਿੱਦਾਂ ਦੀ ਹੈ ਜਿਹੜੀ ਇਦਾਂ ਦੇ ਪਲੇ ਲਿਖਦੀ ਹੈ। ਤੇ ਉਦੋਂ ਬਾਅਦ ਹੁਣ ਜਦੋਂ ਤੁਸੀਂ ਗੁਰਮੁਖ ਬਣਾਈ ਤਾਂ ਸਾਨੂੰ ਇਹ ਪਤਾ ਲੱਗ ਗਿਆ ਕਿ ਜਦੋਂ ਉਹ ਕਲਮ ਫਿਲਮਾਂ ਲਿਖਦੀ ਹੈ ਤਾਂ ਉਹਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਨਵੀਆਂ ਦੇਖਣ ਨੂੰ ਮਿਲਦੀਆਂ ਨੇ। ਤੁਹਾਡੇ ਤੋਂ ਜਾਣਨਾ ਚਾਹੂੰਗਾ ਸਰ ਕਿ ਤੁਹਾਨੂੰ ਫਿਲਮ ਦੇ ਵਿੱਚ ਅਤੇ ਜਦੋਂ ਪਹਿਲਾਂ ਤੁਸੀਂ ਨਾਟਕ ਲਿਖਦੇ ਸੀ ਜਾਂ ਕਹਾਣੀਆਂ ਲਿਖਦੇ ਸੀ, ਉਹਨਾਂ ਵਿੱਚ ਕੀ ਡਿਫਰੈਂਸ ਦੇਖਣ ਨੂੰ ਮਿਲਿਆ, ਐਂਡ ਉਸ ਤੋਂ ਬਾਅਦ ਹੁਣ ਤੁਸੀਂ ਅੱਗੇ ਜਿਹੜੀਆਂ ਕਹਾਣੀਆਂ ਲੈ ਕੇ ਆ ਰਹੇ ਹੋ, ਉਹਦੇ ਵਿੱਚ ਕੀ ਸਾਨੂੰ ਨਵਾਂ ਦੇਖਣ ਨੂੰ ਮਿਲੂਗਾ?
ਪਹਿਲਾ ਡਿਫਰੈਂਸ ਤਾਂ ਇਹ ਹੈ ਕਿ ਜਦੋਂ ਥੀਏਟਰ ਕਰਦੇ ਸੀ ਪੈਸੇ ਨਹੀਂ ਸੀ ਮਿਲਦੇ, ਹੁਣ ਫਿਲਮਾਂ 'ਚੋਂ ਪੈਸੇ ਮਿਲਦੇ ਨੇ, ਉਹ ਵੀ ਐਡਵਾਂਸ ਮਿਲ ਜਾਂਦੇ ਨੇ। ਸਿਨੇਮੇ ਦੇ ਵਿੱਚ, ਥੀਏਟਰ 'ਚ ਜੇਬ 'ਚੋਂ ਲੱਗ ਜਾਂਦੇ ਸੀਗੇ। ਲੇਕਿਨ ਆਫ ਕੋਰਸ ਉੱਥੇ ਸੈਟਿਸਫੈਕਸ਼ਨ ਲੈਵਲ ਬਹੁਤ ਹਾਈ ਹੁੰਦਾ ਨਾ, ਕ੍ਰੀਏਟਿਵ ਸੈਟਿਸਫੈਕਸ਼ਨ ਥੀਏਟਰ ਦੇ ਵਿੱਚ ਟੂ ਹਾਈ ਹੁੰਦੀ ਹੈ। ਸਿਨੇਮੇ ਦੇ ਵਿੱਚ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ। ਸਿਨੇਮਾ ਟੈਕਨੀਕਲ ਆਰਟ ਹੈ ਔਰ ਇਹਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਸੋਚਣਾ ਪੈਂਦਾ ਕਿ ਪ੍ਰੋਡਿਊਸਰ ਦੇ ਪੈਸੇ ਦਾ ਕੀ ਬਣੂਗਾ। ਠੀਕ ਹੈ, ਤੁਹਾਡੇ ਤੇ ਇੱਕ ਜ਼ਿੰਮੇਵਾਰੀ ਹੁੰਦੀ ਹੈ ਬੀਇੰਗ ਡਾਇਰੈਕਟਰ, ਔਰ ਖਾਸ ਤੌਰ ਤੇ ਜੇ ਪ੍ਰੋਡਿਊਸਰ ਇੰਨਾ ਫੇਥ ਕਰ ਰਿਹਾ ਹੋਵੇ ਕਿ ਤੁਸੀਂ ਜੋ ਮਰਜ਼ੀ ਕਰ ਲਓ, ਉਹਦੇ ਤੁਹਾਡੇ ਉੱਪਰ ਇਹ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਯਾਰ ਇਹੋ ਜਿਹੀ ਫਿਲਮ ਬਣੇ ਜਿਹੜੀ ਆਡੀਅੰਸ ਨੂੰ ਪਸੰਦ ਆਵੇ। ਸਿਨੇਮੇ ਆ ਥੀਏਟਰ 'ਚ ਨਹੀਂ ਪਰਵਾਹ ਕਰਦੇ, ਨਹੀਂ ਤਾਂ ਨਾ ਅਸੀਂ ਕੋਈ ਗੱਲ ਨਹੀਂ, ਅਸੀਂ ਉੱਥੇ ਥੀਏਟਰ 'ਚ ਆਡੀਅੰਸ ਦੀ ਪਰਵਾਹ ਨਹੀਂ ਕਰਦੇ। ਇੱਥੇ ਟੂ ਮੱਚ ਪਰਵਾਹ ਕਰਨੀ ਪੈਂਦੀ ਹੈ ਔਰ ਕਈ ਵਾਰੀ ਸਿਨੇਮੇ 'ਚ ਬਹੁਤ ਕੰਪਰੋਮਾਈਜ਼ ਕਰਨੇ ਪੈਂਦੇ ਨੇ, ਮਿਊਜ਼ਿਕ ਰੱਖਣਾ ਪੈਂਦਾ ਔਰ ਮਿਊਜ਼ਿਕ ਵੀ ਕਈ ਵਾਰੀ ਇਹੋ ਜਿਹੇ ਬੰਦੇ ਵੀ ਲੈਣੇ ਪੈ ਜਾਂਦੇ ਨੇ ਜਿਹੜੇ ਕਿ ਡਿਜ਼ਰਵ ਨਹੀਂ ਕਰਦੇ ਹੁੰਦੇ। ਹੁਣ ਇਹ ਗੱਲ ਵੀ ਤੁਸੀਂ ਮੇਰੇ ਤੋਂ ਕਹਾਓ ਨਾ, ਅੱਧੀ ਇੰਡਸਟਰੀ ਇਹੋ ਜਿਹੇ ਲੋਕਾਂ ਨਾਲ ਭਰੀ ਪਈ ਹੈ ਜਿਹੜੇ ਕੋਈ ਦੇਖਣਾ ਨਹੀਂ ਚਾਹੁੰਦਾ, ਲੇਕਿਨ ਲੈਣੇ ਪੈਂਦੇ ਨੇ। ਸੋ ਸਿਨੇਮੇ ਦੇ ਥੀਏਟਰ ਦੇ ਵਿੱਚ ਇਹ ਫਰਕ ਤਾਂ ਹੈਗਾ ਔਰ ਰਹੂਗਾ, ਕਿਉਂਕਿ ਇੱਥੇ ਪ੍ਰੋਡਿਊਸਰ ਦਾ ਬਹੁਤ ਪੈਸਾ ਲੱਗਿਆ ਹੁੰਦਾ।
ਜੀ ਸਰ, ਸੋ ਨੈਕਸਟ ਇਹੀ ਚੀਜ਼ ਪੁੱਛਾਂਗੇ ਸਰ ਕਿ ਇਹ ਤੋਂ ਬਾਅਦ ਜਿਹੜੀਆਂ ਕਹਾਣੀਆਂ ਤੁਸੀਂ ਲੈ ਕੇ ਆ ਰਹੇ ਹੋ, ਉਹਨਾਂ ਵਿੱਚ ਡਿਫਰੈਂਟ ਡਿਫਰੈਂਟ ਸ਼ੇਡਸ ਕਿਹੜੇ ਕਿਹੜੇ ਦੇਖਣ ਨੂੰ ਮਿਲਣਗੇ ਸਾਨੂੰ?
ਹਲੇ ਅਸੀਂ ਸਟੋਰੀਆਂ 6 ਲੌਕ ਕੀਤੀਆਂ ਨੇ, ਉਹ ਸਾਰੇ ਜਨਰਸ ਨੇ ਉਹਦੇ ਵਿੱਚ। ਉਹਦੇ ਵਿੱਚ ਇੱਕ ਐਕਸ਼ਨ ਫਿਲਮ ਵੀ ਹੈ ਔਰ ਫੈਮਿਲੀ ਡਰਾਮਾ ਨੇ ਦੋ, ਇੱਕ ਫੈਮਿਲੀ ਕਾਮੇਡੀ ਫਿਲਮ ਵੀ ਹੈ। ਤਾਂ ਅੱਜ ਸ਼ਾਮ ਤੱਕ ਜਾਂ ਅਸੀਂ ਕੱਲ੍ਹ ਸ਼ਾਮ ਤੱਕ ਬੈਠਾਂਗੇ ਔਰ ਫਿਰ ਅਸੀਂ ਇੱਕ ਦੁਬਾਰਾ ਤੁਹਾਨੂੰ ਦੁਬਾਰਾ ਮਿਲਾਂਗੇ, ਸਕ੍ਰਿਪਟਾਂ ਲੈ ਕੇ, ਕਾਸਟ ਲੈ ਕੇ, ਅੱਛੇ ਤਰੀਕੇ ਦੇ ਨਾਲ। ਹਾਲੇ ਥੋੜ੍ਹਾ ਜਿਹਾ ਅੱਜ ਅਸੀਂ ਸਿਰਫ ਆਪਸ ਦੇ ਵਿੱਚ ਬਿਜ਼ਨਸ ਡੀਲ ਕੀਤੀ ਹੈ ਔਰ ਬਾਅਦ ਦੇ ਵਿੱਚ ਅਸੀਂ ਫਿਰ ਦੁਬਾਰਾ ਮਿਲਾਂਗੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਰ, ਮੈਂ ਸਿਮਰਨ ਗੱਭਰੂ ਟੀਵੀ ਤੋਂ। ਮੇਰਾ ਸਵਾਲ ਇਹ ਹੈ ਕਿ ਤੁਹਾਡੀ ਜਿਹੜੀ ਆਡੀਅੰਸ ਹੈ, ਉਹ ਸਿਰਫ ਪੰਜਾਬੀ ਸਿਨੇਮਾ ਤੱਕ ਸੀਮਤ ਨਹੀਂ ਹੈ, ਪੰਜਾਬੀ ਥੀਏਟਰ ਤੋਂ ਵੀ ਹੈ, ਤਾਂ ਜ਼ਿੰਮੇਵਾਰੀ ਤੁਹਾਡੀ ਹੋਰ ਵੱਧ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਬਹੁਤ ਸਾਰੇ ਪਲੇਜ਼ ਲਿਖੇ ਨੇ, ਨਾਟਕ ਜਿਹੜੇ ਕਿ ਅੱਜ ਕੱਲ੍ਹ ਵੀ ਖੇਡੇ ਜਾਂਦੇ ਨੇ, ਅਸੀਂ ਭਾਵੇਂ ਯੂਨੀਵਰਸਿਟੀਆਂ ਦੀ ਗੱਲ ਕਰੀਏ, ਕਾਲਜਾਂ ਦੀ ਗੱਲ ਕਰੀਏ, ਭਾਵੇਂ ਨੁੱਕੜ ਨਾਟਕਾਂ ਦੀ ਗੱਲ ਕਰੀਏ, ਤਾਂ ਤੁਹਾਨੂੰ ਲੱਗਦਾ ਹੈ ਕਿ ਜੋ ਚੀਜ਼ ਤੁਸੀਂ ਥੀਏਟਰ ਨੂੰ ਦਿੰਦੇ ਹੋ, ਉਹ ਆਡੀਅੰਸ ਤੱਕ ਡਾਇਰੈਕਟ ਪਹੁੰਚਦੀ ਹੈ? ਉਹ ਕਿਤੇ ਨਾ ਕਿਤੇ ਜਦੋਂ ਇੱਕ ਥੀਏਟਰ ਆਰਟਿਸਟ ਸਿਨੇਮਾ ਦੇ ਵਿੱਚ ਆਉਂਦਾ ਤਾਂ ਉਹ ਕਿਤੇ ਨਾ ਕਿਤੇ ਲੈਕ ਕਰਦਾ, ਉਹਦਾ ਕੀ ਕਾਰਨ ਹੈ?
ਦੇਖੋ, ਸਿਨੇਮਾ ਆਰਟ ਡਿਫਰੈਂਟ ਹੈ, ਐਕਟਿੰਗ ਦੇ ਲੈਵਲ ਦੇ ਉੱਪਰ ਤਾਂ ਬਹੁਤ ਜ਼ਿਆਦਾ ਡਿਫਰੈਂਟ ਹੈ। ਮੈਨੂੰ ਲੱਗਦਾ ਤੁਹਾਡਾ ਮੇਨ ਕੰਸਰਨ ਇਹੀ ਹੈ ਕਿ ਜਿਹੜਾ ਥੀਏਟਰ ਦਾ ਐਕਟਰ ਹੈਗਾ, ਉਹ ਸਿਨੇਮੇ ਦੇ ਵਿੱਚ
As a director and writer ਵੀ, ਕਿਉਂਕਿ ਬਹੁਤ ਸਾਰੀਆਂ ਤੁਹਾਡੀਆਂ ਲਿਖਤਾਂ ਜਿਹੜੀਆਂ ਬਹੁਤ ਸੋਹਣੀਆਂ ਕਹਾਣੀਆਂ ਨੇ, ਅਸੀਂ ਪੜ੍ਹਦੇ ਆਏ ਹਾਂ, ਨਾਟਕ ਤੁਹਾਡੇ ਪੜ੍ਹੇ ਆ, ਬਟ ਉਸ ਤਰ੍ਹਾਂ ਦੀਆਂ ਕਹਾਣੀਆਂ ਸਾਨੂੰ ਸਿਨੇਮਾ 'ਚ ਨਹੀਂ ਵੇਖਣ ਨੂੰ ਮਿਲਦੀਆਂ।
ਨਹੀਂ ਮਿਲਣਗੀਆਂ ਆਫ ਕੋਰਸ। ਉਹਦੇ ਲਈ ਤੁਹਾਨੂੰ ਕੁਝ ਰਾਈਟਰ ਚਾਹੀਦੇ ਨੇ ਜਿਹੜੇ ਤਾਕਤਵਰ ਹੋਣ, ਡਾਇਰੈਕਟਰ ਚਾਹੀਦੇ ਨੇ, ਲੇਕਿਨ ਸਭ ਤੋਂ ਵੱਡੀ ਗੱਲ ਪ੍ਰੋਡਿਊਸਰ ਚਾਹੀਦਾ, ਜਿਹੜਾ ਪ੍ਰੋਡਿਊਸਰ ਫੇਥ ਕਰੇ ਕਿ ਠੀਕ ਹੈ, ਇਹੋ ਜਿਹੀ ਚੀਜ਼ ਚੱਲੂਗੀ। ਜਿਵੇਂ ਹੁਣ ਦਮਨਵੀਰ ਜੀ ਕਹਿ ਰਹੇ ਨੇ ਕਿ ਤੁਸੀਂ ਜੋ ਮਰਜ਼ੀ ਤੁਸੀਂ ਦੇਖੋ। ਜਦੋਂ ਅਸੀਂ ਗੁਰਮੁਖ ਕੀਤੀ ਤਾਂ ਉਹਦਾ ਜੋ ਪ੍ਰੋਡਿਊਸਰ ਸਾਹਿਬ ਸੀਗੇ, ਹਾਲਾਂਕਿ ਉਹ ਬਹੁਤ ਪ੍ਰੋਫੈਸ਼ਨਲ ਬੰਦੇ ਨਹੀਂ ਸੀਗੇ, ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਕਿ ਯਾਰ, ਇੱਕ ਪੰਜਾਬੀ ਜਿਹੀ ਫਿਲਮ ਹੋਣੀ ਚਾਹੀਦੀ ਆ, ਬਾਕੀ ਮੈਨੂੰ ਪਤਾ ਨਹੀਂ। ਤਾਂ ਗੁਰਮੁਖ ਇਸੇ ਕਰਕੇ ਵਧੀਆ ਬਣੀ ਕਿ ਉਹ ਪ੍ਰਭਾਵਿਤ ਨਹੀਂ ਹੋਏ ਇਸ ਗੱਲ ਤੋਂ ਕਿ ਇੰਡਸਟਰੀ 'ਚ ਕੀ ਚੱਲਦਾ ਕੀ ਨਹੀਂ। ਉਹ ਕਹਿੰਦੇ ਨਹੀਂ, ਪੰਜਾਬੀ ਫਿਲਮ ਬਣਾਓ, ਵਧੀਆ ਹੋਵੇ। ਇਹੀ ਚੀਜ਼ ਇੱਧਰੋਂ ਹੈਗੀ, ਜਦੋਂ ਕੁਝ ਰਾਈਟਰਸ ਨੂੰ ਪ੍ਰੋਡਿਊਸਰ ਇੱਦਾਂ ਬੈਕਅਪ ਕਰਨਗੇ ਨਾ, ਉਹ ਉਦੋਂ ਗੱਲ ਬਣੂਗੀ। ਸਾਡੇ ਰਾਈਟਰਸ, ਡਾਇਰੈਕਟਰ ਈਗੋਇਸਟ ਹੈ। ਇੱਕ ਫਿਲਮ ਆਈ ਸੀ, ਬਹੁਤ ਵਧੀਆ ਫਿਲਮ ਸੀ ਅੰਗਰੇਜ਼। ਮੈਂ ਉਸ ਫਿਲਮ ਦੀ ਤਾਰੀਫ ਫੇਸਬੁੱਕ ਦੇ ਉੱਪਰ ਇਹ ਕਹਿ ਕੇ ਲਿਖ ਬੈਠਾ ਕਿ ਯਾਰ, ਇਹ ਪ੍ਰੋਡਿਊਸਰ ਦੀ ਫਿਲਮ ਹੈ, ਕਿਉਂਕਿ ਪ੍ਰੋਡਿਊਸਰ ਨੂੰ ਇਹੋ ਜਿਹੀ ਫਿਲਮ ਦਾ ਕੰਟੈਂਟ ਸਮਝ ਆ ਗਿਆ, ਪ੍ਰੋਡਿਊਸਰ ਬਹੁਤ ਮਹਾਨ ਹੈ, ਕਿ ਉਹਨੇ ਯਾਰ ਇਹੋ ਜਿਹੀ ਫਿਲਮ ਤੇ ਪੈਸੇ ਲਾਤੇ। ਯਕੀਨ ਮੰਨੋ ਕਿ ਉਹਦੇ ਰਾਈਟਰ ਡਾਇਰੈਕਟਰ ਦੋਨੋਂ ਮੇਰੇ ਨਾਲ ਨਾਰਾਜ਼ ਹੋ ਗਏ ਕਿ ਤੁਸੀਂ ਸਾਨੂੰ ਕਿਉਂ ਨਹੀਂ ਵਡਿਆ ਰਹੇ। ਮੈਂ ਕਿਹਾ ਨਹੀਂ, ਜਿਹੜੇ ਪ੍ਰੋਡਿਊਸਰ ਨੂੰ ਇਹੋ ਜਿਹਾ ਕੰਟੈਂਟ ਸਮਝ ਆ ਗਿਆ, ਹੀ is great. ਬਹੁਤ ਇਹ ਤਾਂ ਪ੍ਰੋਡਿਊਸਰ ਨੂੰ ਹੀ ਕੰਟੈਂਟ ਦੀ ਸਮਝ ਨਹੀਂ ਹੈਗੀ, ਜਦੋਂ ਉਹਨੂੰ ਹੀ ਸਮਝ ਨਹੀਂ ਹੈਗੀ ਤਾਂ ਫਿਰ ਫਿਲਮ ਬਣ ਨਹੀਂ ਸਕਦੀ। ਸੋ ਜਿੱਦਣ ਮੈਨੂੰ ਲੱਗਦਾ ਕਿ ਸਾਰਾ ਇੰਡਸਟਰੀ ਨਵੀਂ ਹੈ, ਪੰਜਾਬੀ ਇੰਡਸਟਰੀ, ਹੌਲੀ ਹੌਲੀ ਅੱਛੇ ਮੁੰਡੇ ਆ ਰਹੇ ਨੇ, ਵਧੀਆ ਕੰਮ ਹੋਣ ਦੀ ਕੋਸ਼ਿਸ਼ ਹੋ ਰਹੀ ਹੈ। ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ, ਹਿੱਟ ਐਂਡ ਟਰਾਇਲ ਮੈਥਡ ਚੱਲਦਾ ਪਿਆ, ਜਦੋਂ ਇਹ ਨਿਕਲ ਜੂਗਾ ਤਾਂ we will rise.
ਮੈਂ ਤੁਹਾਡਾ ਸਾਰਿਆਂ ਦਾ ਛੋਟੇ ਜਿਹੇ ਸੱਦੇ ਤੇ ਆਏ ਤੇ ਧੰਨਵਾਦ ਕਰਦਾ ਤੇ ਬੇਨਤੀ ਵੀ ਕਰਦਾ ਕਿ ਚਾਹ ਜ਼ਰੂਰ ਛਕ ਕੇ ਜਾਣੀ ਹੈ। ਤੇ ਅਸੀਂ ਜ਼ਿਆਦਾ ਅਰੇਂਜਮੈਂਟ ਤਾਂ ਨਹੀਂ ਕਰ ਸਕੇ ਕਿਉਂਕਿ ਇੱਕਦਮ ਪ੍ਰੋਗਰਾਮ ਬਣਿਆ, ਸੁਖਵਿੰਦਰ ਉਹਨਾਂ ਦੀ ਫਲਾਈਟ ਸੀ CANADA ਤੋਂ, ਇੱਕਦਮ ਕਰਨਾ ਪਿਆ। ਸੋ ਤੁਹਾਡਾ ਇੰਨੇ ਛੋਟੇ ਜਿਹੇ ਸੱਦੇ ਤੇ ਆਇਆਂ ਤੇ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜੀ ਕੋਲੈਬੋਰੇਸ਼ਨ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀਆਂ ਦੇ ਉਸ ਦਿਲ ਤੇ ਜਿੱਥੇ ਪੰਜਾਬੀ ਚਾਹੁੰਦੇ ਆ ਜਿਹੜਾ ਸਿਨੇਮਾ ਦੇਖਣਾ, ਉੱਥੇ ਜ਼ਰੂਰ ਜਾ ਕੇ ਵੱਜੇਗੀ ਇਹ ਕੋਲੈਬੋਰੇਸ਼ਨ। ਤੇ ਬਹੁਤ ਵੱਡੇ ਤਰੀਕੇ ਨਾਲ ਜਿਹੜਾ ਆ ਪੰਜਾਬੀਆਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੇਗੀ। ਸੋ ਅੱਜ ਦੇ ਇਸ ਮਿਲਣੀ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ। Thank you very much.